ਦਲਜੀਤ ਸਿੰਘ ਜੀ, ਇੱਕ ਬਹੁਤ ਹੀ ਵੱਡਾ ਅਤੇ ਗੰਭੀਰ ਮੁੱਦਾ ਜੋ ਕਹਿ ਲਓ ਕਿ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦੇਣ ਵਾਲਾ ਸਾਹਮਣੇ ਆਇਆ ਹੈ। ਦਲਜੀਤ ਸਿੰਘ, ਗੱਲ ਕਰੀਏ ਜੋ ਫੇਸਬੁੱਕ ਦੇ ਓਨਰ ਨੇ ਮਾਰਕ ਜ਼ੁਕਰਬਰਗ, ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੂਰੀ ਦੁਨੀਆ ਨੂੰ ਕਹਿ ਲਓ ਕਿ ਉਹਨਾਂ ਨੇ ਹਿਲਾ ਕੇ ਰੱਖ ਦਿੱਤਾ ਹੈ। ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਵੱਲੋਂ, ਜੋ ਬਾਈਡਨ ਵੱਲੋਂ ਕਰੋਨਾ ਕੋਵਿਡ ਦੇ ਦੌਰਾਨ ਉਹਨਾਂ ਨੂੰ ਫੇਸਬੁੱਕ ਦੇ ਉੱਤੇ ਕਰੋਨਾ ਸੰਬੰਧੀ ਪੋਸਟਾਂ ਨੂੰ ਹਟਾਉਣ ਲਈ ਕਿਹਾ ਗਿਆ ਹੈ। ਇਹ ਕਾਫੀ ਮੁੱਦਾ ਗੰਭੀਰ ਹੋ ਜਾਂਦਾ ਹੈ ਕਿਉਂਕਿ ਕੋਵਿਡ ਉਹ ਵਕਤ ਸੀ ਜਿਸ ਦੌਰਾਨ ਕਈ ਲੋਕਾਂ ਦੀ ਮੌਤਾਂ ਹੋਈਆਂ, ਬਹੁਤ ਮਾੜਾ ਟਾਈਮ ਸੀਗਾ ਜੇ ਆਪਾਂ ਗੱਲ ਕਰੀਏ ਪੂਰੀ ਦੁਨੀਆ ਦੇ ਵਾਸਤੇ। ਤੇ ਜੋ ਇਸ ਵਕਤ ਕਹਿ ਲਓ ਕਿ ਜ਼ੁਕਰਬਰਗ ਵੱਲੋਂ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਇਸ ਦੀ ਗੰਭੀਰਤਾ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਕਿਉਂਕਿ ਇੰਨੇ ਵੱਡੇ ਦੁਨੀਆ ਦੇ ਇੰਨੇ ਵੱਡੇ ਪਲੇਟਫਾਰਮ ਨੂੰ ਉਹ ਰਨ ਕਰਦੇ ਨੇ। ਇਸ ਬਿਆਨ ਪਿੱਛੇ ਦੀ ਗੰਭੀਰਤਾ ਤੁਸੀਂ ਕਿਵੇਂ ਦੇਖਦੇ ਹੋ ਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਵੱਲੋਂ ਜੋ ਉਹਨਾਂ ਨੂੰ ਰੋਕਿਆ ਗਿਆ, ਜੋ ਉਹਨਾਂ ਨੇ ਬਿਆਨ ਦਿੱਤਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਸ ਦੇ ਕਿਉਂਕਿ ਜੇ ਗੱਲ ਕਰੀਏ ਤਾਂ ਕਾਫੀ ਗਹਿਰਾਈ ਜੋ ਵਿੱਚ ਜਾਈਏ ਤਾਂ ਕਾਫੀ ਨਿਕਲ ਕੇ ਸਾਹਮਣੇ ਆਵੇਗਾ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂ, ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਕਿਹਾ ਨਾ ਕਿ ਜੇ ਜਿੰਨੀ ਗਹਿਰਾਈ ਦੇ ਵਿੱਚ ਜਾਂਦੇ ਜਾਵਾਂਗੇ ਇਸ ਬਿਆਨ ਨੂੰ ਲੈ ਕੇ, ਤਾਂ ਓਨਾ ਹੀ ਇਹਦੇ ਪਹਿਲੂ ਵੱਖ-ਵੱਖ ਨਜ਼ਰ ਆਉਣਗੇ। ਇੱਕ ਗੱਲ ਤਾਂ ਅੱਜ ਮਾਰਕ ਜ਼ੁਕਰਬਰਗ ਹਰਾਂ ਨੇ ਆਪ ਹੀ ਸਾਬਤ ਕਰ ਦਿੱਤੀ ਹੈ ਕਿ ਸੋਸ਼ਲ ਮੀਡੀਆ ਆਜ਼ਾਦ ਨਹੀਂ ਹੈ। ਇਹ ਇਹ ਜਿਹੜਾ ਅੱਜ ਦਾ ਕੁਐਸਚਨ ਹੈਗਾ ਨਾ ਤੁਹਾਡਾ, ਇਹ ਸਾਡੇ ਸੁਣਨ ਵਾਲਿਆਂ ਦੇ ਲਈ ਬਹੁਤ ਲਾਹੇਵੰਦ ਹੋਏਗਾ, ਕਿਉਂਕਿ ਇਹਨੂੰ ਆਪਾਂ ਕਿਉਂ ਚੁਣਿਆ? ਕਹਿਣ ਨੂੰ ਆਪਾਂ ਕਹਿ ਲਈਏ ਵੀ ਇੱਕ ਸਟੇਟਮੈਂਟ ਹੈਗੀ ਹੈ, ਆਈ ਤੇ ਗਈ, ਮਤਲਬ ਕਿ ਇਹਦੇ ਉੱਤੇ ਨਾ ਵੀ ਵਿਚਾਰ ਕੀਤੀ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ, ਪਰ ਇਹਦੇ ਨਾਲ ਬਹੁਤ ਵੱਡਾ ਆਪਾਂ ਕਹੀਏ ਵੀ ਕਲੈਰਿਟੀ ਭਰਿਆ ਜਿਹੜਾ ਹੈਗਾ ਇਸ ਵੇਲੇ ਐਟਮੋਸਫੇਅਰ ਬਣਾ ਦਿੱਤਾ ਹੈ ਮਾਰਕ ਹੋਰਾਂ ਨੇ। ਉਹਨਾਂ ਨੇ ਜਦੋਂ ਇਹ ਗੱਲ ਕਹੀ ਕਿ ਮੈਨੂੰ ਹਟਾਉਣ ਦੇ ਲਈ ਕਿਹਾ ਗਿਆ, ਇਸ ਤੋਂ ਬਾਅਦ ਤੁਸੀਂ ਇੱਕ ਗੱਲ ਮੇਰੇ ਕਹਿਣ ਦੇ ਉੱਤੇ ਇਹ ਮੰਨ ਲਓ ਵੀ ਭਾਈ ਸੋਸ਼ਲ ਮੀਡੀਆ ਆਜ਼ਾਦ ਨਹੀਂ ਹੈ। ਜਿਹੜੇ ਲੋਕ ਕਹਿੰਦੇ ਆ ਨਾ ਕਿ ਲਓ ਜੀ ਸਾਨੂੰ ਤਾਂ ਆਜ਼ਾਦੀ ਹੋ ਗਈ, ਅਸੀਂ ਫੇਸਬੁੱਕ ਦੇ ਉੱਤੇ ਜੋ ਮਰਜ਼ੀ ਲਿਖ ਦਈਏ, ਅਸੀਂ ਯੂਟਿਊਬ ਦੇ ਉੱਤੇ ਜੋ ਮਰਜ਼ੀ ਪਾ ਦਈਏ, ਸੋ ਅੱਜ ਤੁਹਾਡੀ ਆਜ਼ਾਦੀ ਜਿਹੜੀ ਹੈ ਆਹ ਖੜੀ ਹੈ। ਮਾਰਕ ਜ਼ੁਕਰਬਰਗ ਨੇ ਇਹ ਗੱਲ ਜਿਹੜੀ ਆ ਆਪਣੇ ਆਪ ਮੰਨ ਲਈ ਹੈ ਕਿ ਰਾਸ਼ਟਰਪਤੀ ਨੇ ਜੋ ਬਾਈਡਨ ਹੋਰਾਂ ਨੇ ਉਹਨਾਂ ਨੂੰ ਕਰੋਨਾ ਕਾਲ ਵੇਲੇ ਕੁਝ ਵੀਡੀਓ ਜਾਂ ਫਿਰ ਕੰਟੈਂਟ ਪੋਸਟਾਂ ਹਟਾਉਣ ਦੇ ਲਈ ਕਿਹਾ। ਹੁਣ ਆਪਾਂ ਉੱਥੋਂ ਸ਼ੁਰੂ ਹੁੰਨੇ ਆ, ਫਿਰ ਅੱਗੇ ਆਵਾਂਗੇ। ਕੋਵਿਡ ਦੌਰਾਨ ਮੈਂ ਆਪਣੀ ਗੱਲ ਕਰਨ ਲੱਗਿਆ, ਤੁਹਾਨੂੰ ਦੱਸਣ ਲੱਗਿਆ ਪਰਸਨਲੀ ਜਿਹੜੀ ਮੈਂ ਆਪਣੀ ਐਗਜ਼ਾਮਪਲ ਤੁਹਾਨੂੰ ਤਾਂ ਦੇਣ ਲੱਗਿਆ ਕਿਉਂਕਿ ਮੈਂ ਵੀ ਉਸ ਵੇਲੇ ਐਕਟਿਵ ਸੀ ਤੇ ਮੈਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਬਣਾਈਆਂ ਐਸੇ ਲੋਕਾਂ ਦੇ ਨਾਲ ਜਿਹੜੇ ਕਹਿ ਰਹੇ ਸੀ ਕਿ ਕੋਵਿਡ ਇੱਕ ਪਖੰਡ ਹੈ। ਉਹ ਜਦੋਂ ਅਸੀਂ ਵੀਡੀਓ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਦੇ ਸੀ ਤੇ ਸਾਨੂੰ ਸਟ੍ਰਾਈਕ ਆ ਜਾਂਦੀ ਸੀ, ਸਾਨੂੰ ਸਟ੍ਰਾਈਕ ਭੇਜ ਦਿੱਤੀ ਜਾਂਦੀ ਸੀ ਕਿ ਨਹੀਂ, ਤੁਸੀਂ ਇਸ ਬਾਰੇ ਗੱਲ ਨਹੀਂ ਕਰ ਸਕਦੇ। ਜਿਹੜੀ ਜਿਹੜੀ ਵੀਡੀਓ ਵੀ ਅਸੀਂ ਕਰੋਨਾ ਦੇ ਉੱਤੇ ਬਣਾਈ, ਉਹਦੇ ਉੱਤੇ ਖਾਸ ਇਨਵੈਸਟੀਗੇਸ਼ਨ ਉਸ ਵੀਡੀਓ ਦੀ ਹੋਈ ਹੈ, ਮੈਨੂਅਲੀ ਉਹਨੂੰ ਸਰਚ ਕੀਤਾ ਗਿਆ, ਉਹਨੂੰ ਸੁਣਿਆ ਗਿਆ। ਪੰਜਾਬੀ ਉਹਨਾਂ ਦੇ ਜਿਹੜੇ ਨੁਮਾਇੰਦੇ ਹੋਣਗੇ, ਉਹਨਾਂ ਦੇ ਵਰਕਰ ਹੋਣਗੇ, ਉਹਨਾਂ ਨੇ ਸੁਣ ਕੇ ਤੇ ਕੀ ਮਤਲਬ ਕਿ ਜੇ ਇਹਦੇ ਵਿੱਚ ਕੁਝ ਕੋਵਿਡ ਦੇ ਖਿਲਾਫ ਬੋਲਦੇ ਆ ਤਾਂ ਫਿਰ ਆਪਾਂ ਇਹਨੂੰ ਬੰਦ ਕਰਦੇ ਆ, ਜੇ ਨਹੀਂ ਬੋਲਦੇ ਤਾਂ ਫਿਰ ਚੱਲਣ ਦਿੰਦੇ ਆ। ਸੋ ਬਹੁਤ ਸਾਡੀਆਂ ਹੀ ਨਹੀਂ, ਬਹੁਤ ਚੈਨਲਾਂ ਦੀਆਂ ਵੀਡੀਓ ਜਿਹੜੀਆਂ ਉਸ ਵੇਲੇ ਡਿਲੀਟ ਹੋਈਆਂ।
ਜਿਨ੍ਹਾਂ ਨੇ ਇਹ ਗੱਲ ਕਹੀ ਸੀ ਉਸ ਵੇਲੇ ਕਿ ਭਾਈ ਕੋਵਿਡ ਇੱਕ ਪਖੰਡ ਹੈ, ਜਿਹੜਾ ਕਹਿੰਦਾ ਸੀ ਉਹਦੀ ਵੀਡੀਓ ਡਿਲੀਟ, ਉਹਦਾ ਚੈਨਲ ਬੰਦ ਕਰ ਦਿੰਦੇ ਕੀਤਾ ਜਾਂਦਾ ਸੀਗਾ। ਹੁਣ ਤੁਸੀਂ ਇੱਕ ਗੱਲ ਜਿਹੜੀ ਮੈਂ ਕਲੀਅਰ ਇੱਥੇ ਇਹ ਕਰਨੀ ਚਾਹੁੰਦਾ ਕਿ ਤੁਸੀਂ ਅੱਜ ਇਹ ਮੰਨ ਲਓ ਕਿ ਕੋਵਿਡ ਦਾ ਜਿਹੜਾ ਸਾਰਾ ਜੋ ਪਸਾਰਾ ਸੀ, ਉਸ ਵੇਲੇ ਜੋ ਵੀ ਹੋਇਆ ਕੋਵਿਡ ਨੂੰ ਲੈ ਕੇ, ਉਹ ਸਾਰੀ ਇੱਕ ਗਿਣੀ ਮੱਥੀ ਸਾਜ਼ਿਸ਼ ਸੀ। ਇਹ ਗੱਲ ਤੁਸੀਂ ਮੰਨਦੇ ਹੋ ਜਾਂ ਨਹੀਂ ਮੰਨਦੇ? ਇੱਕ ਦੇਸ਼ ਦਾ ਰਾਸ਼ਟਰਪਤੀ, ਅਮਰੀਕਾ ਦਾ ਰਾਸ਼ਟਰਪਤੀ ਜਿਹਨੂੰ ਆਪਾਂ ਸਰਪੰਚ ਕਹਿੰਦੇ ਆ, ਉਹ ਕਿਉਂ ਕਹੇਗਾ ਵੀ ਸੋਸ਼ਲ ਮੀਡੀਆ ਦੇ ਮਾਲਕ ਨੂੰ ਵੀ ਤੂੰ ਹਟਾ? ਜਦ ਕਿ ਕਿਹਾ ਜਾਂਦਾ ਵੀ ਸੋਸ਼ਲ ਮੀਡੀਆ ਆਜ਼ਾਦ ਹੈ, ਹਰ ਇੱਕ ਨੂੰ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੈ, ਪਰ ਕਿਉਂ ਹਟਾਈਆਂ ਗਈਆਂ? ਇਹਦੇ ਵਿੱਚ ਇੱਕ ਗੱਲ ਤਾਂ ਇਹ ਕਲੀਅਰ ਹੋ ਜਾਂਦੀ ਹੈ ਕਿ ਉਹ ਜੋ ਰਚਿਆ ਗਿਆ ਉਹ ਮੈਨ ਮੇਡ ਸੀ। ਉਹ ਜੋ ਵੀ ਆਪਾਂ ਇੱਕ ਸ਼ਬਦ ਵਰਤਦੇ ਹੁੰਨੇ ਆ, ਉਹ ਸ਼ਬਦ ਮੈਂ ਨਹੀਂ ਵਰਤਦਾ, ਉਹਨੂੰ ਮੈਂ ਪੰਜਾਬੀ 'ਚ ਤਰਜਮਾ ਕਰ ਦਿੰਨਾ। ਇੱਕ ਨਵਾਂ ਜਿਹੜਾ ਹੈਗਾ ਦੁਨੀਆ ਜਿਹੜੀ ਇੱਕ ਉਹ ਬਣਾਇਆ ਗਿਆ ਸਿਸਟਮ ਸੀਗਾ ਤੇ ਇੱਕ ਨਵੀਂ ਸਿਰਜਣਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਉਹ ਐਲੀਟ ਕਰ ਰਹੇ ਨੇ। ਉਹ ਭਾਵੇਂ ਤੁਸੀਂ ਇਲੂਮੀਨਾਟੀ ਦੀ ਗੱਲ ਕਰ ਲਓ, ਭਾਵੇਂ ਕਹਿ ਲਓ ਵੀ ਭਾਈ ਜਿਹੜੀ ਦੁਨੀਆ ਦੇ ਐਲੀਟ ਨੇ ਉਹ ਕਿੱਦਾਂ ਆਬਾਦੀ ਨੂੰ ਕੰਟਰੋਲ ਕਰ ਰਹੇ ਨੇ, ਉਹ ਸਾਰਾ ਕੁਝ ਜੋ ਵੀ ਹੈਗਾ ਅੱਜ ਇਹ ਗੱਲ ਸਾਬਤ ਕਰ ਦਿੱਤੀ ਹੈ ਇੱਕ ਬਿਆਨ ਨੇ। ਬੇਸ਼ੱਕ ਮਾਰਕ ਜ਼ਕਰਬਰਗ ਦਾ ਬਿਆਨ ਜਿਹੜਾ ਹੈ ਹੋ ਸਕਦਾ ਪੋਲਿਟਿਕਸ ਦੇ ਨਾਲ ਪ੍ਰੇਰਿਤ ਹੋਵੇ, ਯਾਨੀ ਕਿ ਰਾਜਨੀਤੀ ਤੋਂ ਪ੍ਰੇਰਿਤ ਹੋਵੇ। ਕਿਉਂ? ਇੱਕ ਗੱਲ ਤੁਸੀਂ ਇਹ ਵੀ ਨੋਟ ਕਰਿਓ ਵੀ ਇਸ ਤਰ੍ਹਾਂ ਦਾ ਬਿਆਨ ਕਿਉਂ ਦਿੱਤਾ ਗਿਆ ਜਦੋਂ ਜੋ ਬਾਈਡਨ ਹੋਰੀ ਰਾਸ਼ਟਰਪਤੀ ਦੀ ਰੇਸ ਦੇ ਵਿੱਚੋਂ ਲਾਂਭੇ ਹੋ ਚੁੱਕੇ ਨੇ। ਉਹਨਾਂ ਨੇ ਹੁਣ ਰਾਸ਼ਟਰਪਤੀ ਦੀਆਂ ਜਿਹੜੀਆਂ ਇਲੈਕਸ਼ਨਸ ਹੋਣ ਜਾ ਰਹੀਆਂ ਉਹਦੇ 'ਚ ਭਾਗ ਨਹੀਂ ਲੈਣਾ, ਉਹ ਉਹ ਪਾਸੇ ਹੋ ਗਏ ਆ ਛੱਡ ਕੇ। ਤੇ ਇਸ ਵੇਲੇ ਮਾਰਕ ਦਾ ਬਿਆਨ ਆਉਣਾ ਮਤਲਬ ਕਿ ਉਹਨਾਂ ਨੂੰ ਲੱਗਦਾ ਹੋਊਗਾ ਵੀ ਹੁਣ ਮੈਂ ਬਿਆਨ ਦੇ ਸਕਦਾ। ਕਿਉਂ? ਕਿਉਂਕਿ ਜੋ ਬਾਈਡਨ ਕੋਲ ਕੋਈ ਪਾਵਰ ਨਾ ਹੋਣਾ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਹੋਊਗੀ। ਸੋ ਇਸ ਕਰਕੇ ਉਹਨਾਂ ਨੇ ਇਹ ਬਿਆਨ ਜਿਹੜਾ ਹੈਗਾ ਦਿੱਤਾ ਕਿ ਮੈਨੂੰ ਰੋਕਿਆ ਗਿਆ। ਇੱਥੇ ਹੁਣ ਇੱਕ ਗੱਲ ਆਪਾਂ ਕਲੀਅਰ ਕਰ ਦਿੱਤੀ ਹੈ ਨਾ, ਸਾਡੇ ਦਰਸ਼ਕ ਸਾਰੇ ਸੁਣਨ ਵਾਲੇ ਸਮਝ ਗਏ ਹੋਣਗੇ ਕਿ ਉਹ ਪਖੰਡ ਸੀ। ਜੇਕਰ ਨਹੀਂ ਪਖੰਡ ਸੀ ਤਾਂ ਫਿਰ ਰੋਕਿਆ ਨਹੀਂ ਸੀ ਜਾਣਾ ਚਾਹੀਦਾ ਕਿਸੇ ਵੱਲੋਂ। ਕਿਉਂ ਤੁਸੀਂ ਇਨਫਲੂਐਂਸ ਕਰਦੀਆਂ ਜਿਹੜੀਆਂ ਵੀਡੀਓ ਹੈਗੀਆਂ, ਜੇ ਲੋਕ ਉਸ ਵੇਲੇ ਡਰ ਦੇ ਵਿੱਚ ਸੀ ਤੇ ਡਰ ਦੇ ਵਿੱਚੋਂ ਕੱਢਣ ਵਾਲੀਆਂ ਵੀਡੀਓ ਜੇਕਰ ਅਸੀਂ ਬਣਾਈਆਂ ਤੇ ਫਿਰ ਤੁਸੀਂ ਸਾਡੀਆਂ ਵੀਡੀਓ ਕਿਉਂ ਬਲੌਕ ਕੀਤੀਆਂ, ਕਿਉਂ ਸਾਡੇ ਚੈਨਲ ਬੰਦ ਕੀਤੇ, ਕਿਉਂ ਪੇਜ ਬਲੌਕ ਕੀਤੇ? ਮਤਲਬ ਕਹਿਣ ਦਾ ਵੀ ਤੁਹਾਡਾ ਏਜੰਡਾ ਸੀਗਾ ਵੀ ਤੁਸੀਂ ਦੁਨੀਆ ਨੂੰ ਡਰਾਉਣਾ ਹੈ, ਅੰਦਰੋਂ ਅੰਦਰ ਹੀ ਵਾੜਨਾ ਹੈ। ਉਹ ਭਾਵੇਂ ਇੱਕ ਸਾਲ ਚੱਲਿਆ, ਭਾਵੇਂ ਡੇਢ ਸਾਲ ਚੱਲਿਆ, ਤੇ ਉਸ ਤੋਂ ਬਾਅਦ ਉਹਦੀ ਦੂਜੀ ਸਟੇਜ ਆਉਂਦੇ ਸਾਲ ਜਾਂ ਪੱਚੀ ਦੇ ਵਿੱਚ, ਛੱਬੀ ਦੇ ਵਿੱਚ ਤੁਸੀਂ ਕਰਨ ਜਾ ਰਹੇ ਹੋ। ਮਤਲਬ ਇਹ ਕਹਿਣ ਦਾ ਮੈਂ ਅਵੇਅਰ ਵੀ ਕਰ ਰਿਹਾ ਆਪਣੇ ਲੋਕਾਂ ਨੂੰ ਕਿ ਉਹ ਜਿਹੜਾ ਚੱਲਿਆ ਉਸ ਵੇਲੇ ਸਾਰਾ ਕੁਝ, ਇਸ ਬਿਆਨ ਦੇ ਨਾਲ ਬੜਾ ਕੁਝ ਸਾਬਤ ਹੋ ਜਾਂਦਾ ਹੈ ਕਿ ਭਾਈ ਕਿੱਥੋਂ ਚੱਲਿਆ, ਕਿਉਂ ਰੋਕਿਆ ਗਿਆ। ਅੱਛਾ, ਇਹ ਤਾਂ ਇੱਕ ਹੀ ਬਿਆਨ ਆਇਆ ਨਾ ਮਾਰਕ ਦਾ, ਇਹਦੇ ਤੋਂ ਇਲਾਵਾ ਦੁਨੀਆ ਦੇ ਜਿਹੜੇ ਹੋਰ ਐਲੀਟ ਨੇ ਜਾਂ ਹੋਰ ਇਹ ਇਹ ਸਾਰਾ ਪਖੰਡ ਰਚਣ ਵਾਲੇ ਨੇ, ਉਹਨਾਂ ਦੀਆਂ ਕਿੰਨੀਆਂ ਕਨਸਪੀਰੇਸੀਜ਼ ਜਿਹੜੀਆਂ ਹੋਣਗੀਆਂ ਦੁਨੀਆ ਦੇ ਵਿੱਚ ਜੋ ਉਹਨਾਂ ਨੇ ਉਸ ਵੇਲੇ ਕੀਤੀਆਂ ਹੋਣਗੀਆਂ।
ਕਿਵੇਂ ਇਹਨੂੰ ਫੈਲਾਇਆ ਗਿਆ, ਕਿਵੇਂ ਇਹਦਾ ਪ੍ਰਚਾਰ ਕੀਤਾ ਗਿਆ, ਕਿਵੇਂ ਕਿਹਾ ਗਿਆ ਭਈ ਇੱਥੇ ਇੰਨੇ ਬੰਦੇ ਮਰ ਗਏ, ਉੱਥੇ ਇੰਨੇ ਬੰਦੇ ਮਰ ਗਏ, ਆਹ ਹੋ ਗਿਆ, ਹਾਏ ਹਾਏ ਹੋ ਗਈ। ਸੋ ਸਾਰਾ ਕੁਝ ਜਿਹੜਾ ਸੀਗਾ ਉਸ ਵੇਲੇ ਬੜੇ ਵੱਡੇ ਪੱਧਰ ਦੇ ਉੱਤੇ ਰਚਿਆ ਗਿਆ, ਇਸ ਬਿਆਨ ਤੋਂ ਸਾਬਤ ਹੋ ਜਾਂਦਾ। ਹੁਣ ਆਈਏ ਆਪਾਂ ਇਸ ਏਜੰਡੇ ਤੋਂ ਬਾਹਰ ਨਿਕਲ ਕੇ ਸੋਸ਼ਲ ਮੀਡੀਆ ਵਾਲੇ ਪਾਸੇ। ਹੁਣ ਮਾਰਕ ਜ਼ਕਰਬਰਗ ਨੇ ਜਿੱਦਣ ਫੇਸਬੁੱਕ ਬਣਾਈ ਸੀ, ਕੀ ਉਹਨੂੰ ਸੀਗਾ ਵੀ ਮੈਂ ਆਉਂਦੇ ਸਮੇਂ ਦੇ ਵਿੱਚ ਵਰਲਡ ਕੰਟਰੋਲ ਕਰਾਂਗਾ ਤੇ ਜੋ ਮੈਂ ਚਾਹਾਂਗਾ ਉਹੀ ਜਿਹੜਾ ਦੁਨੀਆ ਵੇਖੇਗੀ, ਜੋ ਮੈਂ ਨਹੀਂ ਚਾਹਾਂਗਾ ਉਹ ਦੁਨੀਆ ਨਹੀਂ ਵੇਖੇਗੀ? ਅਸੀਂ ਜਿੱਦਣ ਫੇਸਬੁੱਕ ਦੇ ਉੱਤੇ ਅਕਾਊਂਟ ਬਣਾਇਆ ਤੇ ਸਾਨੂੰ ਲੱਗਿਆ ਲਓ ਜੀ ਇੱਕ ਆਜ਼ਾਦੀ ਦੇ ਨਾਲ ਲਿਖਣ ਵਾਲਾ, ਬੋਲਣ ਵਾਲਾ ਪਲੇਟਫਾਰਮ ਮਿਲ ਗਿਆ। ਪਰ ਮਾਰਕ ਨੇ ਇਹ ਬਿਆਨ ਦੇ ਕੇ ਆਪਣੇ ਆਪ ਨੂੰ ਵੀ ਸਾਬਤ ਕਰ ਦਿੱਤਾ ਕਿ ਮੇਰਾ ਵੀ ਜਿਹੜਾ ਪਲੇਟਫਾਰਮ ਹੈ ਉਹ ਆਜ਼ਾਦ ਨਹੀਂ ਹੈਗਾ, ਮੈਂ ਵੀ ਸਰਕਾਰਾਂ ਦੇ ਥੱਲੇ ਆ, ਮੈਨੂੰ ਵੀ ਐਲੀਟ ਰਨ ਕਰਦੇ ਨੇ, ਜਿੱਥੇ ਮੈਨੂੰ ਕਿਹਾ ਜਾਂਦਾ ਉੱਥੇ ਮੈਂ ਉਹ ਕੰਮ ਕਰ ਦਿੰਦਾ। ਇਹ ਗੱਲ ਮਾਰਕ ਜ਼ਕਰਬਰਗ ਦੇ ਇਸ ਬਿਆਨ ਨੇ ਸਾਬਤ ਕਰ ਦਿੱਤੀ ਹੈ। ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਸਤਾਰਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਜੇ ਮੈਂ ਗਲਤ ਨਹੀਂ ਤਾਂ ਉਸ ਵੇਲੇ ਕੀ ਹੁੰਦਾ ਸੀ, ਨਹੀਂ ਮਾਫ ਕਰਨਾ, ਦੋ ਹਜ਼ਾਰ ਚੌਦਾਂ ਤੋਂ ਬਾਅਦ ਹੋਈਆਂ, ਸਤਾਰਾਂ ਜਾਂ ਉੱਨੀ ਦੇ ਵਿੱਚ ਜਿਹੜੀਆਂ ਆਪਣੀਆਂ ਪਾਰਲੀਮੈਂਟਰੀ ਚੋਣਾਂ ਹੋਈਆਂ। ਸੋ ਉਸ ਵੇਲੇ ਕੀ ਹੋਇਆ ਵੀ ਭਾਜਪਾ ਦੇ ਜਿਹੜੇ ਲੀਡਰ ਜਿਹੜੇ ਬਿਆਨ ਦਿੰਦੇ ਸੀ ਭਟਕਾਉਣ ਵਾਲੇ, ਪ੍ਰਵੋਕ ਕਰਨ ਵਾਲੇ, ਯਾਨੀ ਕਿ ਘੱਟ ਗਿਣਤੀਆਂ ਦੇ ਖਿਲਾਫ, ਉਹਨਾਂ ਨੂੰ ਰੱਖਿਆ ਜਾਂਦਾ ਸੀ ਤੇ ਜਿਹੜਾ ਭਾਜਪਾ ਦੇ ਵਿਰੁੱਧ ਬੋਲਦਾ ਸੀ ਉਹਨਾਂ ਦੀਆਂ ਸਪੀਚਾਂ ਕੱਟੀਆਂ ਜਾਂਦੀਆਂ ਸੀ ਫੇਸਬੁੱਕ ਤੋਂ। ਉਦੋਂ ਇਹ ਮਸਲਾ ਬੜਾ ਭਖਿਆ ਤੇ ਜਿਹੜੀ ਇੰਡੀਆ ਦੀ ਹੈੱਡ ਬਣਾਈ ਹੋਈ ਸੀ ਫੇਸਬੁੱਕ ਦੀ, ਉਹਦਾ ਨਾਂ ਸੀ ਨੰਦਿਤਾ ਦਾਸ, ਜੇ ਮੈਂ ਗਲਤ ਨਹੀਂ ਤਾਂ। ਨੰਦਿਤਾ ਦਾਸ ਫੇਸਬੁੱਕ ਦੀ ਇੰਡੀਆ ਹੈੱਡ ਸੀ। ਸੋ ਉਹ ਸੀ ਨਰਿੰਦਰ ਮੋਦੀ ਹੋਰਾਂ ਦੇ ਨਾਲ ਉਹਦੀ ਮਤਲਬ ਕਹਿ ਲਈਏ ਵੀ ਨਜ਼ਦੀਕੀ, ਤੇ ਉਹ ਕੀ ਕਰਦੇ ਸੀ, ਉਹਨਾਂ ਨੂੰ ਕਹਿ ਕੇ ਜਾਂ ਉਹ ਸਾਰਾ ਕੁਝ ਕਰਕੇ ਭਾਜਪਾ ਦੇ ਜਿਹੜੇ ਭੜਕਾਊ ਬਿਆਨ ਸੀ ਉਹਨਾਂ ਨੂੰ ਚੱਲਣ ਦਿੰਦੇ ਸੀ, ਦੂਜਿਆਂ ਦੇ ਹਟਾਉਂਦੇ ਸੀ। ਹੁਣ ਮਾਰਕ ਜ਼ੁਕਰਬਰਗ ਨੇ ਇਹ ਵੀ ਗੱਲ ਸਾਬਤ ਕਰ ਦਿੱਤੀ ਹੈ ਕਿ ਮੈਂ ਦੇਸ਼ਾਂ ਦੇ ਹਿਸਾਬ ਦੇ ਨਾਲ ਕੰਮ ਕਰਦਾ ਹਾਂ, ਇੰਡੀਆ ਦੇ ਵਿੱਚ ਮੇਰੀ ਆਹ ਪਾਲਿਸੀ ਹੈ, ਅਮਰੀਕਾ ਦੇ ਵਿੱਚ ਮੇਰੀ ਆਹ ਪਾਲਿਸੀ ਹੈ, ਫਲਾਨੀ ਜਗ੍ਹਾ ਆਹ ਪਾਲਿਸੀ ਹੈ। ਅੱਜ ਵੀ ਤੁਸੀਂ ਦੇਖੋ ਭਈ ਜੇ ਤੁਹਾਨੂੰ ਸਰਕਾਰ, ਕਿਸੇ ਵੀ ਦੇਸ਼ ਦੀ ਸਰਕਾਰ, ਜੇ ਤੁਸੀਂ ਉਹਦੇ ਖਿਲਾਫ ਕੁਝ ਬੋਲਦੇ ਹੋ ਤਾਂ ਉਹ ਸਰਕਾਰ ਇਹਨਾਂ ਨੂੰ ਕਹਿੰਦੀ ਹੈ ਭਾਈ ਆ ਚੈਨਲ ਬੰਦ ਕਰੋ, ਉਸੇ ਵੇਲੇ ਚੈਨਲ ਬੰਦ ਕਰ ਦਿੱਤਾ ਜਾਂਦਾ। ਇਹਨੂੰ ਆਜ਼ਾਦੀ ਕਹਿੰਦੇ ਆ? ਇਹਦਾ ਮਤਲਬ ਸਾਫ਼ ਤੌਰ ਦੇ ਉੱਤੇ ਇਹ ਹੈਗਾ ਵੀ ਫੇਸਬੁੱਕ ਜਾਂ ਫਿਰ ਹੋਰ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹ ਆਜ਼ਾਦ ਨਹੀਂ ਹੈਗੇ। ਉਹ ਤੁਹਾਨੂੰ ਓਨੀ ਕੁ ਹੀ ਸਹਿਮਤੀ ਦਿੰਦੇ ਆ, ਓਨੀ ਕੁ ਆਗਿਆ ਦਿੰਦੇ ਆ ਬੋਲਣ ਦੀ ਜਿੰਨੀ ਉਹਨਾਂ ਲਈ ਸਹੀ ਹੋਵੇ। ਸੋ ਫੇਸਬੁੱਕ ਦਾ ਮਾਲਕ ਇਹ ਗੱਲ ਸਾਬਤ ਕਰ ਚੁੱਕਿਆ। ਵੱਡੇ ਇਹਨਾਂ ਨੂੰ ਆਪਾਂ ਕਈ ਵਾਰੀ ਸੋਚ ਸੋਚਦੇ ਹੁੰਨੇ ਆ ਕਿ ਬੜੇ ਮਹਾਤਮਾ ਨੇ, ਇਹਨਾਂ ਨੇ ਬੜੀਆਂ ਖੋਜਾਂ ਕੀਤੀਆਂ, ਇਹਨਾਂ ਨੇ ਆਹ ਕਰਤਾ, ਫੇਸਬੁੱਕ ਬਣਾ ਕੇ ਸਾਡੇ ਤੇ ਬੜਾ ਉਪਕਾਰ ਕਰ ਦਿੱਤਾ। ਨਹੀਂ, ਇਹਨਾਂ ਨੇ ਆਪਣੇ ਫਾਇਦੇ ਲਈ ਇਹ ਸਾਰਾ ਕੁਝ ਬਣਾਇਆ। ਜਿੱਦਣ ਇਹ ਐਪ ਬਣਾਈ, ਜਿੱਦਣ ਇਹਨੂੰ ਕੋਈ ਡਾਊਨਲੋਡ ਨਹੀਂ ਸੀ ਕਰਦਾ, ਜਿੱਦਣ ਕੋਈ ਅਕਾਊਂਟ ਨਹੀਂ ਸੀ ਬਣਾਉਂਦਾ, ਉਦਣ ਇਹ ਰੋਂਦੇ ਸੀ ਪਰ ਜਦੋਂ ਦੁਨੀਆ ਇਹਦੇ ਪਿੱਛੇ ਪੈ ਗਈ, ਦੁਨੀਆ ਇਹਦੀ ਆਦੀ ਹੋ ਗਈ, ਉਸ ਤੋਂ ਬਾਅਦ ਇਹਨਾਂ ਨੇ ਦੁਨੀਆ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ ਫੇਸਬੁੱਕ ਰਾਹੀਂ। ਅੱਜ ਤੁਸੀਂ ਅੱਜ ਤੁਸੀਂ ਆਪਣੇ ਜਿਹੜਾ ਫੋਨ ਹੈਗਾ ਉਹਦੇ ਕੋਲ ਬੈਠੇ ਹੋਏ, ਬੇਸ਼ੱਕ ਤੁਹਾਡਾ ਫੋਨ ਤੁਹਾਡੇ ਕੋਲ ਸਾਇਲੈਂਟ ਇੱਦਾਂ ਪਿਆ ਹੋਇਆ ਆਰਾਮ ਨਾਲ, ਤੁਸੀਂ ਰੱਖਿਆ ਹੋਇਆ ਸਾਈਡ ਤੇ, ਸੋਫੇ ਤੇ ਬੈਠੇ ਹੋਏ ਹੋ, ਤੇ ਤੁਸੀਂ ਜੋ ਕੋਈ ਗੱਲਾਂ ਕਰ ਰਹੇ ਹੋ ਕਿਸੇ ਦੇ ਨਾਲ, ਆਪਣੇ ਦੋਸਤ ਦੇ ਨਾਲ ਜਾਂ ਕਿਸੇ ਹੋਰ ਨਾਲ, ਉਹ ਤੁਹਾਨੂੰ ਐਡਾਂ ਥੋੜੀ ਦੇਰ ਬਾਅਦ ਦਿਖਣ ਲੱਗ ਪੈਣਗੀਆਂ ਫੇਸਬੁੱਕ ਦੇ ਉੱਤੇ ਵੀ। ਇਹਦਾ ਮਤਲਬ ਇਹ ਆ ਵੀ ਤੁਹਾਡਾ ਮਾਈਂਡ ਵੀ ਕੰਟਰੋਲ ਕਰ ਲਿਆ ਗਿਆ, ਤੁਹਾਡੀ ਸੋਚ, ਤੁਹਾਡੇ ਮੂੰਹੋਂ ਨਿਕਲੇ ਹੋਏ ਬੋਲ ਜਿਹੜੇ ਨੇ ਉਹ ਇਹ ਕੰਟਰੋਲ ਕਰ ਰਹੇ ਆ, ਤੁਹਾਡੀਆਂ ਲੋਕੇਸ਼ਨਾਂ ਕੰਟਰੋਲ ਕਰ ਰਹੇ ਆ, ਤੁਹਾਡੀਆਂ ਐਕਟੀਵਿਟੀਜ਼ ਕੰਟਰੋਲ ਕਰ ਰਹੇ ਆ। ਆ ਹੁਣ ਮੇਟਾ ਬਣਾ ਦਿੱਤਾ ਨਾ ਇਹਨਾਂ ਨੇ ਫੇਸਬੁੱਕ ਦਾ ਸਾਰਾ ਜੋ ਹੈਗਾ, ਇਹਨੂੰ ਮੇਟਾ ਦੇ ਵਿੱਚ ਤਬਦੀਲ ਕਰ ਦਿੱਤਾ। ਮੇਟਾ ਜਿਹੜੀ ਕਰਨ ਜਾ ਰਿਹਾ ਆਉਂਦੇ ਸਮੇਂ ਦੇ ਵਿੱਚ ਖੋਜ, ਉਹਦੇ ਨਾਲ ਜਿਹੜਾ ਬੰਦਾ ਹੈਗਾ ਉਹ ਬਿਲਕੁਲ ਹੀ ਇਹਨਾਂ ਦਾ ਗੁਲਾਮ ਹੋ ਕੇ ਰਹਿ ਜਾਊਗਾ। ਹਰ ਐਕਟੀਵਿਟੀ ਨੋਟ ਹੋਊਗੀ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ, ਤੁਸੀਂ ਕੀ ਦੇਖਦੇ ਹੋ, ਤੁਹਾਡੇ ਕੀ ਇੰਟਰਸਟ ਹੈਗੇ ਆ, ਤੁਸੀਂ ਬਾਹਰ ਜਾਂਦੇ ਹੋ, ਅੰਦਰ ਜਾਂਦੇ ਹੋ, ਤੁਹਾਡਾ ਮਾਈਕ ਚੱਲਦਾ ਪਿਆ, ਤੁਹਾਡਾ ਕੈਮਰਾ ਚੱਲਦਾ ਪਿਆ, ਉਹ ਸਾਰਾ ਕੁਝ ਨੋਟ ਹੋ ਰਿਹਾ। ਸੋ ਇੱਕ ਬਿਆਨ ਦੇ ਕੇ ਮੈਨੂੰ ਲੱਗਦਾ, ਪਤਾ ਨਹੀਂ ਇਹ ਪੋਲਿਟਿਕਸ ਤੋਂ ਮੋਟੀਵੇਟ ਲੱਗਦਾ ਹੈ ਬਿਆਨ, ਪਰ ਇਹਦੇ ਵਿੱਚ ਮਾਰਕ ਜ਼ਕਰਬਰਗ ਨੇ ਆਪਣੇ ਆਪ ਨੂੰ ਵੀ ਸਾਬਤ ਕਰ ਦਿੱਤਾ ਕਿ ਭਾਈ ਅਸੀਂ ਵੀ ਇਦਾਂ ਦੇ ਹੀ ਹਾਂ। ਅਸੀਂ ਰਾਸ਼ਟਰਪਤੀ ਅਮਰੀਕਾ ਦਾ ਕਵੇ ਤੇ ਅਸੀਂ ਕੋਵਿਡ ਦੇ ਖਿਲਾਫ ਵਾਲੀਆਂ ਪੋਸਟਾਂ ਹਟਾ ਦਿੰਨੇ ਆ, ਅਸੀਂ ਇੰਡੀਆ ਦਾ ਮਾਲਕ ਕਵੇ ਨਰਿੰਦਰ ਮੋਦੀ ਕਿ ਸਾਡੇ ਖਿਲਾਫ ਵਾਲੀਆਂ ਹਟਾਓ, ਅਸੀਂ ਉਹ ਹਟਾ ਦਿੰਨੇ ਆ। ਮਣੀਪੁਰ ਦੇ ਵਿੱਚ ਰੇਪ ਹੁੰਦਾ ਤੇ ਸਾਡੇ ਵਰਗਾ ਚੈਨਲ Pride Punjab TV ਜਦੋਂ ਉਹਦੇ ਉੱਤੇ ਰਿਪੋਰਟ ਕਰਦਾ ਤਾਂ ਉਹ ਸਟ੍ਰਾਈਕ ਭੇਜ ਦਿੱਤੀ ਜਾਂਦੀ ਹੈ ਤੇ ਉਹ ਚੈਨਲ ਹਮੇਸ਼ਾ ਲਈ ਡਾਊਨ ਕਰ ਦਿੱਤਾ ਜਾਂਦਾ। ਤੁਸੀਂ ਮੇਰੀ ਗੱਲ ਸਮਝ ਰਹੇ ਹੋ? ਮੈਂ ਕਿੱਡੀ ਅੱਜ ਜਿਹੜੀ ਆਹ ਵੱਡੀ ਇਹਨਾਂ ਦੀ ਜਿਹੜੀ ਹੈਗੀ ਇੱਕ ਆਪਾਂ ਕਹੀਏ ਵੀ ਸਾਜ਼ਿਸ਼ ਜਿਹੜੀ ਹੈ, ਉਹ ਇਹਨਾਂ ਨੇ ਆਪ ਹੀ ਆਪਣੀ ਬੇਪਰਦਾ ਕਰ ਦਿੱਤੀ ਹੈ। ਸੋ ਸੋਸ਼ਲ ਮੀਡੀਆ ਬਿਲਕੁਲ ਆਜ਼ਾਦ ਨਹੀਂ, ਤੁਸੀਂ ਇਹ ਕਦੇ ਵੀ ਨਾ ਸਮਝਿਓ ਵੀ ਇੱਥੇ ਆਜ਼ਾਦੀ ਦੇ ਨਾਲ ਤੁਸੀਂ ਕੰਮ ਕਰ ਸਕਦੇ ਹੋ। ਤੁਹਾਡੀਆਂ ਐਕਟੀਵਿਟੀਜ਼, ਤੁਹਾਡਾ ਸਾਰਾ ਕੁਝ ਕੰਟਰੋਲ ਹੋ ਰਿਹਾ, ਉਹ ਦੇਸ਼ਾਂ ਦੇ ਹਿਸਾਬ ਨਾਲ, ਦੇਸ਼ਾਂ ਦੀਆਂ ਸਰਕਾਰਾਂ ਦੇ ਥੱਲੇ ਲੱਗੇ ਹੋਏ ਨੇ, ਇਹ ਸਾਰਾ ਕੁਝ ਕਰ ਰਹੇ ਆ ਜੀ।
ਹਾਂ ਦਲਜੀਤ ਸਿੰਘ, ਜਾਣਨਾ ਜ਼ਰੂਰੀ ਹੋ ਜਾਂਦਾ ਹੈ ਕਿ ਮੀਡੀਆ ਕੰਟਰੋਲ ਦੇ ਵਿੱਚ ਹੈ ਸਰਕਾਰਾਂ ਦੇ, ਮੀਡੀਆ ਆਜ਼ਾਦ ਨਹੀਂ ਹੈ ਤਾਂ ਗੱਲ ਠੀਕ ਹੈ, ਪਰ ਗੱਲ ਹੋ ਰਹੀ ਹੈ ਕਿ ਕਰੋਨਾ ਨੂੰ ਲੈ ਕੇ ਹੀ ਪੋਸਟਾਂ ਕਿਉਂ ਡਿਲੀਟ ਕਰਵਾਈਆਂ ਗਈਆਂ? ਜੇ ਕਹੀਏ ਤਾਂ ਕਰੋਨਾ ਦੀ ਜਿਹੜੀ ਸ਼ੁਰੂਆਤ ਹੈ ਉਹ ਚੀਨ ਤੋਂ ਹੋਈ ਹੈ, ਪਰ ਪੋਸਟਾਂ ਅਮਰੀਕਾ ਕਿਉਂ ਡਿਲੀਟ ਕਰਵਾ ਰਿਹਾ ਸੀਗਾ? ਇਸ ਦੇ ਪਿੱਛੇ ਅਸੀਂ ਕਿਵੇਂ ਦੇਖਦੇ ਹੋ? ਕੋਈ ਲੱਗਦਾ ਨਾ ਕੋਈ ਵੱਡਾ ਕੋਈ ਸਕੈਮ ਚੱਲਿਆ ਸੀ ਕੋਈ ਪਿੱਛੇ ਦੇ?
ਹਾਂਜੀ ਹਾਂਜੀ, ਸਕੈਮ ਇਹ ਹੀ ਹੈ ਵੀ ਇੱਕ ਏਜੰਡਾ ਹੈ ਪੂਰੀ ਦੁਨੀਆ ਨੂੰ ਲੈ ਕੇ। ਆਪਾਂ ਅਕਸਰ ਗੱਲਾਂ ਕਰਦੇ ਹੁੰਨੇ ਆ ਨਾ ਵੀ ਕੁਝ ਐਲੀਟ ਪਰਿਵਾਰ ਜਿਹੜੇ ਨੇ, ਜਿਨ੍ਹਾਂ ਨੂੰ ਇਲੂਮੀਨਾਟੀ ਦਾ ਨਾਮ ਵੀ ਦਿੱਤਾ ਜਾਂਦਾ ਹੈ, ਹੈਨਾ, ਜਾਂ ਕਿਹਾ ਜਾਂਦਾ ਵੀ ਇਹ ਨਵਾਂ ਜਿਹੜਾ ਇੱਕ ਸੈੱਟ ਕਰ ਰਹੇ ਨੇ, ਏਜੰਡਾ ਸੈੱਟ ਕਰ ਰਹੇ ਆ ਵੀ ਦੁਨੀਆ ਕਿਵੇਂ ਕੰਮ ਕਰੇਗੀ। ਹੁਣ ਜਿਵੇਂ ਅੱਠ ਅੱਠ ਅਰਬ ਦੇ ਕਰੀਬ ਆਬਾਦੀ ਹੈ, ਠੀਕ ਹੈ ਜੀ, ਅੱਠ ਅਰਬ ਦੇ ਕਰੀਬ ਆਬਾਦੀ ਹੈ, ਤੇ ਨਵੇਂ ਇੱਕ ਜਿਹੜੀ ਵਿਉਂਤਬੰਦੀ ਹੈ ਜਾਂ ਉਹ ਐਲੀਟ ਵਰਗ ਹੈਗਾ, ਉਹਨਾਂ ਦਾ ਇਹ ਹੈ ਵੀ ਆਪਾਂ ਇਹਨੂੰ ਘਟਾਉਣਾ ਹੈ, ਆਪਾਂ ਇਹਨੂੰ ਅੱਧ ਤੇ ਲਿਆਉਣਾ, ਮਤਲਬ ਕਿ ਪਾਪੂਲੇਸ਼ਨ ਘਟਾਉਣੀ ਹੈ। ਸੋ ਇਹ ਉਹ ਸਾਰੇ ਏਜੰਡਿਆਂ ਦੇ ਤਹਿਤ ਹੀ ਆਉਂਦਾ।
ਠੀਕ ਹੈ, ਤੇ ਜਿਹੜਾ ਉਹ ਸਮਾਂ ਸੀ ਕਰੋਨਾ ਕਾਲ, ਉਹ ਉਹਨੂੰ ਲਿਆਂਦਾ ਗਿਆ। ਇੱਦਾਂ ਦਾ ਕੋਈ ਵੀ ਮਤਲਬ ਹੁਣ ਮੈਂ ਜ਼ਿਆਦਾ ਗੱਲਾਂ ਕਰਾਂਗਾ ਤਾਂ ਹੋ ਸਕਦਾ ਸਾਡੀ ਆਹ ਵੀਡੀਓ ਵੀ ਡਿਲੀਟ ਹੋ ਜਾਏ ਤੇ ਸਾਨੂੰ ਸਟ੍ਰਾਈਕ ਆ ਜਾਏ, ਪਰ ਮੈਂ ਸੋਚਦਾ ਵੀ ਚਲੋ ਕਾਫੀ ਟਾਈਮ ਹੋ ਗਿਆ ਤੇ ਸਾਡੀ ਵੀਡੀਓ ਸ਼ਾਇਦ ਚੱਲ ਜੂਗੀ ਇਹ। ਸੋ ਉਹ ਟਾਈਮ ਲਿਆਂਦਾ ਗਿਆ। ਇਹ ਇਹ ਤਾਂ ਕਹਿਣ ਦੀਆਂ ਗੱਲਾਂ, ਚਾਈਨਾ ਤੋਂ ਸ਼ੁਰੂ ਹੋਇਆ ਤੇ ਬਾਅਦ ਚ ਅਮਰੀਕਾ ਚਲੇ ਗਿਆ। ਹੁਣ ਦੇਖਿਆ ਜਾਵੇ ਤਾਂ ਦੋ ਦੁਸ਼ਮਣ ਮੁਲਕ ਨੇ। ਤੁਸੀਂ ਕਹੋਗੇ ਵੀ ਲੈ ਦੁਸ਼ਮਣ ਮੁਲਕ ਹੈ, ਇਦਾਂ ਕਿੱਦਾਂ ਹੋ ਗਿਆ? ਪਰ ਜਦੋਂ ਤੁਸੀਂ ਆਪ ਕਹਿ ਰਹੇ ਹੋ ਵੀ ਚਾਈਨਾ ਤੋਂ ਸ਼ੁਰੂ ਹੋਇਆ, ਤੇ ਬਾਈਡਨ ਕਿਉਂ ਹਟਾ ਰਿਹਾ ਵੀਡੀਓ? ਇਹ ਸਵਾਲ ਹੈ, ਬਾਈਡਨ ਕਿਉਂ ਹਟਵਾ ਰਿਹਾ ਆਪਣੇ ਫੇਸਬੁੱਕ ਦੇ ਉੱਤੋਂ ਵੀਡੀਓਜ਼? ਇਹਦਾ ਮਤਲਬ ਤਾਂ ਇਹੀ ਹੈ ਨਾ ਭਈ ਇਹ ਐਲੀਟ ਵਰਗ ਜਿਹੜਾ ਹੈਗਾ ਉਹ ਮਿਲਿਆ ਹੋਇਆ, ਇਹਨਾਂ ਨੇ ਇਹ ਸਾਰਾ ਕੁਝ ਜਿਹੜਾ ਬੜੀ ਸਾਜ਼ਿਸ਼ ਤਹਿਤ ਕੀਤਾ, ਗਰੀਬ ਲੋਕ ਮਾਰੇ ਆ, ਠੀਕ ਹੈ, ਦੁਨੀਆ ਦੇ ਵਿੱਚ ਮੌਤਾਂ ਹੋਈਆਂ, ਉਹ ਉਹ ਇੱਕ ਸਾਜ਼ਿਸ਼ ਤਹਿਤ ਹੋਇਆ। ਸਾਰਾ ਕੁਝ ਜਿਹੜਾ ਹੈਗਾ ਇੱਕ ਪਲਾਨ ਤਹਿਤ ਉਸ ਵੇਲੇ ਕੀਤਾ ਗਿਆ। ਤੇ ਆਉਂਦੇ ਸਮੇਂ ਦੇ ਵਿੱਚ ਇਹ ਤਾਂ ਇੱਕ ਕਹਿੰਦੇ ਟ੍ਰੇਲਰ ਸੀ, ਆਉਂਦੇ ਸਮੇਂ ਦੇ ਵਿੱਚ ਹੋਰ ਵੱਡਾ ਕੁਝ ਹੋਣ ਜਾ ਰਿਹਾ। ਸੋ ਉਹਦੇ ਬਾਰੇ ਵੀ ਆਪਾਂ ਅਵੇਅਰ ਕਰਦੇ ਰਵਾਂਗੇ ਜਿੰਨੀ ਕੁ ਭਾਈ ਸਾਨੂੰ ਇਹ ਆਜ਼ਾਦੀ ਦੇਣਗੇ ਬੋਲਣ ਦੀ। ਜੀ।
ਜੀ ਜੀ ਤੁਸੀਂ ਦਾ ਧੰਨਵਾਦ ਕਰਦੇ ਹਾਂ। ਕਹਿ ਲਓ ਕਿ ਬਹੁਤ ਵੱਡਾ ਮੁੱਦਾ ਸੀ ਜਿਸ ਤੇ ਗੱਲਬਾਤ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਹੈ, ਪਰ ਕੁਛ ਕਹਿ ਲਓ ਕਿ ਟਰਮ ਐਂਡ ਕੰਡੀਸ਼ਨ ਦੇ ਤਹਿਤ ਹੀ ਆਪਾਂ ਬੋਲ ਸਕਦੇ ਹਾਂ, ਕਿਉਂਕਿ ਆਪਾਂ ਵੀ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੈ। ਜ਼ਿਆਦਾ ਕੁਛ ਬੋਲੇ ਤਾਂ ਚੈਨਲ ਨੁਕਸਾਨ ਹੋ ਜਾਵੇ ਜਾਵੇਗਾ। ਤੁਹਾਡਾ ਧੰਨਵਾਦ ਕਰਦੇ ਤੁਸੀਂ ਜੁੜੇ ਹੋ, ਫਿਰ ਤੁਸੀਂ ਕਾਫੀ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖੇ ਨੇ। ਧੰਨਵਾਦ ਤੁਹਾਡਾ।
Thank you ਜੀ, thank you. ਬਾਕੀ ਸਾਡਾ ਮਕਸਦ ਤਾਂ ਇਹੀ ਹੈ, ਇਕੱਲਾ ਵੀਡੀਓ ਬਣਾਉਣਾ ਨਹੀਂ, ਕਿ ਸਾਡੇ ਲੋਕ ਜਿਹੜੇ ਨੇ ਪੰਜਾਬੀ ਸਮਝਣ ਵਾਲੇ ਉਹ ਸਿਆਣੇ ਹੋ ਜਾਣ, ਉਹ ਉਹਨਾਂ ਨੂੰ ਪਤਾ ਲੱਗੇ ਦੁਨੀਆ 'ਚ ਚੱਲ ਕੀ ਰਿਹਾ। ਸਾਰਾ ਕੁਝ ਉਹਦਾ ਹੀ ਹਿੱਸਾ ਹੈ। ਇੱਕ ਐਲ ਜੀ ਬੀ ਟੀ ਕਿਊ ਜਿਹੜਾ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਜਨਾਨੇ ਜੇ ਘੁੰਮਦੇ ਹੋਏ, ਟਿਕਟੋਕ ਤੋਂ ਵੀ ਬਹੁਤ ਹੋ ਗਏ, ਇੰਸਟਾ ਰੀਲਾਂ ਦੇ ਉੱਤੇ ਵੀ ਬਹੁਤ ਹੋ ਗਏ। ਆਪਾਂ ਇੱਕ ਇਹਦੇ ਤੇ ਵੀ ਕਰਾਂਗੇ, ਇਹ ਵੀ ਇੱਕ ਏਜੰਡੇ ਦਾ ਹਿੱਸਾ ਹੈਗਾ। ਸੋ ਤੁਹਾਡੇ ਬੱਚੇ ਵੀ ਨਾ ਇਹਦਾ ਸ਼ਿਕਾਰ ਹੋ ਜਾਣ ਭਈ ਉਹ ਉਹ ਜੰਮਿਆ ਤੁਸੀਂ ਮੁੰਡਾ ਹੋਵੇ ਤੇ ਉਹ ਕੁੜੀ ਬਣ ਜੇ, ਜੰਮੀ ਤੁਸੀਂ ਕੁੜੀ ਹੋਵੇ ਤੇ ਉਹ ਮੁੰਡਾ ਬਣ ਜਾਵੇ। ਸੋ ਇਹ ਚੀਜ਼ਾਂ ਵੀ ਬਹੁਤ ਏਜੰਡੇ ਦਾ ਹਿੱਸਾ ਹੈਗਾ। ਸੋ ਆਪਾਂ ਅਗਲਾ ਕਿਤੇ ਪ੍ਰੋਗਰਾਮ ਇਹਦੇ ਉੱਤੇ ਵੀ ਕਰਾਂਗੇ।
ਜੀ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ, ਤੇ ਜਿੱਦਾਂ ਹੀ ਕੋਈ ਵੱਡਾ ਮੁੱਦਾ ਆਵੇਗਾ ਦੁਬਾਰਾ ਤੁਹਾਡੇ ਦੁਬਾਰਾ ਕਰਾਂਗੇ ਤੇ ਦਰਸ਼ਕਾਂ ਦੇ ਅੱਗੇ ਅਜਿਹੀ ਜਾਣਕਾਰੀਆਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।